ਦੇਸ਼ ਦੀ ਆਜ਼ਾਦੀ ਵਾਸਤੇ ਰੂਸ ਅਤੇ ਨੇਪਾਲ ਵਰਗੇ ਦੇਸ਼ਾਂ ਵਿੱਚ ਵੀ ਆਪਣੇ ਸਿੱਖ ਭੇਜੇ ਗੁਰੂ ਰਾਮ ਸਿੰਘ ਜੀ ਨੇ, ਤਾਂ ਜੋ ਦੇਸ਼ ਦੀ ਆਜ਼ਾਦੀ ਕਿਵੇਂ ਲਈ ਜਾ ਸਕੇ, ਇਸ ਕਰਕੇ ਉੱਥੇ ਉਹਨਾਂ ਨੇ ਸਿੱਖ ਭੇਜੇ ਤਾਂ ਜੋ ਕੋਈ ਸਲਾਹ ਮਸ਼ਵਰਾ ਉੱਥੋਂ ਮਿਲ ਸਕੇ। ਦੇਸ਼ ਦੀ ਆਜ਼ਾਦੀ ਵਾਸਤੇ ਅਫਗਾਨਿਸਤਾਨ ਦੇ ਵਿੱਚ ਆਪ ਜਾ ਕੇ ਉੱਥਾਂ ਉਹਨਾਂ ਦੇ ਜਿਹੜੇ ਰਾਜੇ ਮਹਾਰਾਜੇ ਜਾਂ ਉੱਥੇ ਦੇ ਲੋਕਾਂ ਨਾਲ ਸੰਪਰਕ ਕੀਤੇ ਆਪਣੇ ਦੇਸ਼ ਭਾਰਤ ਦੀ ਆਜ਼ਾਦੀ ਵਾਸਤੇ। ਇਹ ਗੁਰੂ ਰਾਮ ਸਿੰਘ ਜੀ ਦੀਆਂ ਸਾਰੀਆਂ ਜਿਹੜੀਆਂ ਦੇਣਾਂ ਨੇ। ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਡਾ ਯੋਗਦਾਨ ਅਗਰ ਹੈਗਾ ਤਾਂ ਸਤਿਗੁਰੂ ਰਾਮ ਸਿੰਘ ਜੀ ਦਾ ਹੈ ਜੀ। ਜੀ ਅੱਗੇ ਦੂਸਰਾ ਸੱਤਿਆਗ੍ਰਹਿ ਚਲਾਇਆ, ਬਹੁਤ ਤਕੜਾ ਇੱਕ ਬਹੁਤ ਤਕੜਾ ਇੱਕ ਜਿਹੜਾ ਇਕੱਠ ਕੀਤਾ। ਦੀਵਾਲੀ ਦਾ ਮੇਲਾ ਹੋਇਆ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਇਹਨਾਂ ਨੇ ਬਹੁਤ ਤਕੜਾ ਇਕੱਠ ਕਰਕੇ ਦੇਸ਼ ਦੀ ਆਜ਼ਾਦੀ ਵਾਸਤੇ ਜਿਹੜਾ ਅੰਗਰੇਜ਼ਾਂ ਨਾਲ ਟਾਕਰਾ ਕੀਤਾ ਜੀ। ਇਹ ਸਭ ਉੱਥੇ ਇਹ ਉਹਦੀਆਂ ਇੱਕ ਕੰਸੈਪਟ ਉਹਦਾ ਲਗਾਇਆ ਗਿਆ ਜੀ। ਆਪਣੇ ਰਿਆਸਤ ਕਸ਼ਮੀਰ ਦੇ ਵਿੱਚ ਵੀ ਆਪਣੇ ਸਿੱਖ ਭੇਜੇ, ਕੂਕਾ ਪਲਟਨ ਚਲਾਈ, ਕੂਕਿਆਂ ਨੂੰ ਭੇਜਿਆ ਉੱਥੇ ਜਿਹੜਾ ਕਿ ਪ੍ਰਚਾਰ ਵਾਸਤੇ, ਗੁਰੂ ਨਾਨਕ ਦੇਵ ਜੀ ਦੇ ਘਰ ਦਾ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਇਹ ਜਿਹੜੀ ਤਸਵੀਰ ਹੈ ਜੀ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਆ। ਦਰਬਾਰ ਸਾਹਿਬ ਦੇ ਨਾਲ ਹੀ ਬਿਲਕੁਲ ਜਿਹੜਾ ਕਿ ਅੰਗਰੇਜ਼ਾਂ ਨੇ ਉਸ ਵੇਲੇ ਬੁੱਚੜਖਾਨਾ ਖੁਲਵਾਇਆ, ਜਿੱਥੇ ਗਊਆਂ ਕਤਲ ਕੀਤੀਆਂ ਜਾਂਦੀਆਂ ਸੀ। ਤਾਂ ਸਿੱਖਾਂ ਨੂੰ ਇਹ ਗੱਲ ਬਰਦਾਸ਼ਤ ਨਾ ਹੋਈ। ਸਿੱਖਾਂ ਨੇ ਰਾਤੋਂ ਰਾਤ ਸਲਾਹ ਮਸ਼ਵਰਾ ਕਰਕੇ ਉੱਥੇ ਬੁੱਚੜਾਂ ਤੇ ਹਮਲਾ ਕੀਤਾ, ਬੁੱਚੜ ਮਾਰੇ, ਬੁੱਚੜ ਮਾਰ ਕੇ ਗਊਆਂ ਆਜ਼ਾਦ ਕਰਵਾਈਆਂ। ਗਊਆਂ ਆਜ਼ਾਦ ਕਰਵਾ ਕੇ ਇਹ ਜਿਹੜਾ ਕਿ ਉੱਥੇ ਇੱਕ ਇਹਨਾਂ ਨੇ ਇਹ ਵੀ ਇੱਕ ਦੇਸ਼ ਭਲਾਈ ਤੇ ਧਰਮ ਦਾ ਕੰਮ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਸਿੱਖਾਂ ਨੂੰ ਸਜ਼ਾ ਹੋਈ, ਕੋਰਟ ਦੇ ਵਿੱਚ ਲਿਆਂਦਾ ਗਿਆ। ਇਹਨਾਂ ਨੇ ਆਪਣੇ ਜ਼ੁਲਮ ਕਬੂਲ ਕੀਤੇ। ਜ਼ੁਲਮ ਕਬੂਲ ਕਰਕੇ ਇਹਨਾਂ ਨੂੰ ਸਜ਼ਾ ਹੋਈ, ਫਾਂਸੀ ਦੀ ਸਜ਼ਾ ਸੁਣਾਈ ਗਈ। ਤਾਂ ਇਹਨਾਂ ਨੇ ਫਿਰ ਹੱਸ ਹੱਸ ਕੇ ਜਿਹੜੀਆਂ ਜਿਹੜੀਆਂ ਸਜ਼ਾਵਾਂ ਕਬੂਲ ਕੀਤੀਆਂ। ਇਹਨਾਂ ਨੇ ਫਿਰ ਇੱਕ ਆਪਣੀ ਸ਼ਰਤ ਰੱਖੀ ਵੀ ਅਸੀਂ ਸਜ਼ਾ ਭੁਗਤਣ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਜਾਵਾਂਗੇ, ਉੱਥੇ ਜਾ ਕੇ ਕੀਰਤਨ ਕਰਾਂਗੇ, ਮੱਥਾ ਟੇਕਾਂਗੇ, ਕੀਰਤਨ ਸੁਣਾਂਗੇ, ਸਰੋਵਰ 'ਚੋਂ ਇਸ਼ਨਾਨ ਕਰਕੇ ਫਿਰ ਅਸੀਂ ਆਪਣੀ ਜਿਹੜੀ ਸਜ਼ਾ ਉਹ ਭੁਗਤਾਂਗੇ। ਤਾਂ ਸਜ਼ਾ ਭੁਗਤਣ ਵਾਸਤੇ ਇਹਨਾਂ ਨੇ ਇੱਕ ਸ਼ਰਤ ਇਹ ਵੀ ਰੱਖੀ ਸੀਗੀ ਵੀ ਸਾਨੂੰ ਤੁਹਾਡਾ ਕੋਈ ਪੁਲਿਸ ਵਾਲਾ, ਕੋਈ ਤੁਹਾਡਾ ਸਿਪਾਹੀ ਸਾਨੂੰ ਹੱਥ ਨਾ ਲਾਵੇ, ਤੁਸੀਂ ਤੁਰਕੀ ਹੋ, ਤੁਸੀਂ ਸ਼ਰਾਬਾਂ ਪੀਂਦੇ ਹੋ, ਤੁਸੀਂ ਹੱਥ ਨਾ ਲਾਓ, ਤਾਂ ਤੁਸੀਂ ਤੁਹਾਡਾ ਹੱਥ ਲੱਗਿਆ ਸਾਡਾ ਜਿਹੜਾ ਧਰਮ ਹੋਰ ਭ੍ਰਿਸ਼ਟ ਹੋਵੇਗਾ। ਤਾਂ ਇਹਨਾਂ ਨੇ ਫਿਰ ਆਪ ਰੇਸ਼ਮ ਦੀਆਂ ਡੋਰਾਂ ਵੱਟੀਆਂ, ਰੇਸ਼ਮ ਦੀਆਂ ਡੋਰਾਂ ਵੱਟ ਕੇ ਆਪਣੇ ਗਲਿਆਂ ਦੇ ਵਿੱਚ ਫਾਹੇ ਪਾਏ, ਤਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਅੰਮ੍ਰਿਤਸਰ ਵੀ ਸ਼ਹੀਦ ਹੋਏ ਨੇ, ਤਾਂ ਲੁਧਿਆਣੇ ਵਿੱਚ ਵੀ ਸ਼ਹੀਦ ਹੋਏ ਨੇ। ਇਹ ਸ਼ਹੀਦਾਂ ਦੀਆਂ ਜਿਹੜੀਆਂ ਤਸਵੀਰਾਂ ਆਪ ਜੀ ਦੇਖ ਰਹੇ ਹੋ, ਆਹ ਵਾਲੀਆਂ ਤਸਵੀਰਾਂ ਜੀ, ਇਹ ਉਹਦੀਆਂ ਤਸਵੀਰਾਂ ਨੇ। ਉਸ ਤੋਂ ਬਾਅਦ ਜੀ ਮਲੇਰਕੋਟਲੇ ਦੇ ਵਿੱਚ ਉਦੋਂ ਵੀ ਉਹ ਵੀ ਦੇਸ਼ ਦੀ ਆਜ਼ਾਦੀ ਵਾਸਤੇ ਜਾਂ ਦੇਸ਼ ਦੀ ਭਲਾਈ ਵਾਸਤੇ ਹੀ ਜਿਹੜੇ ਸਿੱਖ ਸ਼ਹੀਦ ਹੋਏ, ਉੱਥੇ ਇਹਨਾਂ ਦਾ ਮੁਗਲਾਂ ਨਾਲ ਜਿਹੜਾ ਯੁੱਧ ਹੋਇਆ, ਉੱਥੇ ਵੀ ਇਹ ਮਤਲਬ ਅੱਠ ਨਾਮਧਾਰੀ ਸਿੱਖ ਸ਼ਹੀਦ ਹੋਏ। ਤਾਂ ਮਲੇਰਕੋਟਲੇ ਵਿੱਚ ਫਿਰ ਜਦੋਂ ਅੰਗਰੇਜ਼ਾਂ ਦਾ ਉਸ ਵੇਲੇ ਰਾਜ ਸੀਗਾ, ਅੰਗਰੇਜ਼ਾਂ ਨੇ ਬਿਨਾਂ ਕੋਈ ਮੁਕੱਦਮਾ ਬਣਾਏ, ਬਿਨਾਂ ਕੋਈ ਕੇਸ ਚਲਾਏ ਛਿਆਸਠ ਸਿੰਘਾਂ ਨੂੰ ਸ਼ਹੀਦ ਕੀਤਾ।
ਤੋਪਾਂ ਦੇ ਨਾਲ ਉਡਾਇਆ, ਤੋਪਾਂ ਦੇ ਅੱਗੇ ਖੜ ਖੜੇ ਹੋ ਕੇ ਸਿੱਖੀ ਸਿੱਖੀ ਨੂੰ ਬਚਾਉਣ ਖਾਤਰ, ਗੁਰੂ ਨਾਨਕ ਦੇਵ ਜੀ ਦੇ ਘਰ ਦੀ, ਗੁਰੂ ਰਾਮ ਸਿੰਘ ਜੀ ਦੀ ਸਿੱਖੀ ਦੀ ਖਾਤਰ ਜਿਹੜੇ ਸਿੱਖ ਸ਼ਹੀਦ ਹੋਏ, ਆਪ ਹੱਸ ਹੱਸ ਕੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਇਹੀ ਇੱਕ ਜੀ ਇੱਥੇ ਸ਼ਹੀਦ ਵਰਿਆਮ ਸਿੰਘ ਜੀ ਹੋਏ ਨੇ, ਪਿੰਡ ਮਹਾਰਾ ਮਹਿਰਾਜ ਆ ਇੱਥੇ ਨੇੜੇ ਹੀ, ਉੱਥੋਂ ਦੇ ਸ਼ਹੀਦ ਵਰਿਆਮ ਸਿੰਘ। ਉਹਨਾਂ ਦਾ ਕੱਦ ਛੋਟਾ ਸੀਗਾ, ਤਾਂ ਜਿਹੜੀ ਉਹਨਾਂ ਨੂੰ ਇਹ ਕਹਿੰਦੇ ਵੀ ਤੇਰਾ ਕੱਦ ਜਿਹੜਾ ਤੋਪ ਦੇ ਗੋਲੇ ਦੇ ਬਰਾਬਰ ਨਹੀਂ ਆ ਰਿਹਾ, ਤੈਨੂੰ ਬਖਸ਼ਿਆ, ਤੂੰ ਜਾ। ਤਾਂ ਉਹ ਜਿਹੜਾ ਸ਼ਹੀਦ ਵਰਿਆਮ ਸਿੰਘ ਜੀ, ਉਹ ਜਾਂਦੇ ਨੇ, ਖੇਤਾਂ ਦੇ ਵਿੱਚੋਂ ਜਾ ਕੇ ਮਿੱਟੀ ਦੇ ਰੋੜੇ ਇਕੱਠੇ ਕਰ ਲਏ ਹੁੰਦੇ ਨੇ, ਇੱਟਾਂ ਰੋੜੇ ਇਕੱਠੇ ਕਰਕੇ ਲਿਆ ਕੇ ਢੇਰ ਬਣਾ ਕੇ ਤੇ ਢੇਰ ਦੇ ਉੱਤੇ ਖੜੇ ਹੋ ਜਾਂਦੇ ਨੇ। ਖੜੇ ਹੋ ਕੇ ਕਹਿੰਦੇ ਨੇ ਵੀ ਹੁਣ ਦੇਖ, ਤੇਰਾ ਜਿਹੜਾ ਤੋਪ ਦੇ ਗੋਲੇ ਦੇ ਬਰਾਬਰ ਆਂਦਾ ਪਿਆ ਕੱਦ? ਤਾਂ ਜਦੋਂ ਫਿਰ ਉਹ ਤੋਪ ਦੇ ਗੋਲੇ ਦੇ ਬਰਾਬਰ ਆਏ ਤਾਂ ਉਹਨਾਂ ਨੇ ਵੀ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ। ਨਾਲ ਹੀ ਜੀ ਉੱਥੇ ਇੱਕ ਸ਼ਹੀਦ ਬਿਸ਼ਨ ਸਿੰਘ ਜੀ ਜਿਹੜੇ ਜਿਨ੍ਹਾਂ ਦੀ ਬਾਰਾਂ ਸਾਲ ਦੀ ਉਮਰ ਸੀਗੀ ਤਾਂ ਉਹਨਾਂ ਦੀ ਗੋਰਿਆਂ ਦੀ ਜਿਹੜੀ ਮੇਮ ਸੀਗੀ, ਉਹ ਕਹਿੰਦੀ ਵੀ ਇਹ ਬੱਚਾ ਏ, ਇਹਨਾਂ ਨੂੰ ਜਾਣ ਦਿੱਤਾ ਜਾਵੇ।
ਜੀ ਜੀ
ਤਾਂ ਗੋਰਾ ਕਹਿੰਦਾ ਵੀ ਮੈਂ ਇੱਕ ਸ਼ਰਤ ਤੇ ਜਾਣ ਦੇਵਾਂਗਾ, ਜੇ ਇਹ ਬੱਚਾ ਕਹਿ ਦੇਵੇ ਕਿ ਮੈਂ ਗੁਰੂ ਰਾਮ ਸਿੰਘ ਦਾ ਸਿੱਖ ਨਹੀਂ। ਤਾਂ ਬੱਚਾ ਕਹਿੰਦਾ ਵੀ ਮੈਂ ਇਹ ਗੱਲ ਤੁਹਾਡੇ ਕੰਨ 'ਚ ਕਵਾਂਗਾ। ਤਾਂ ਉਹ ਬੱਚਾ ਜਦੋਂ ਅੰਗਰੇਜ਼ ਜਿਹੜਾ ਥੱਲੇ ਨੂੰ ਹੁੰਦਾ ਏ ਬੱਚੇ ਦੀ ਗੱਲ ਸੁਣਨ ਵਾਸਤੇ, ਤਾਂ ਬੱਚਾ ਜਿਹੜਾ ਅੰਗਰੇਜ਼ ਦੀ ਦਾੜੀ ਨੂੰ ਝਪਟ ਕੇ ਝਪਟ ਲੈਂਦਾ ਏ, ਤਾਂ ਅੰਗਰੇਜ਼ ਗੋਡਿਆਂ ਭਰ ਡਿੱਗ ਜਾਂਦਾ ਏ। ਅੰਗਰੇਜ਼ ਬੜਾ ਘਬਰਾ ਜਾਂਦਾ ਏ। ਅੰਗ- ਬੱਚਾ ਕਹਿੰਦਾ ਵੀ ਤੂੰ ਇਹ ਗੱਲ ਕਹੇਗਾ ਮੈਂ ਗੁਰੂ ਰਾਮ ਸਿੰਘ ਦਾ ਸਿੱਖ ਨਹੀਂ, ਮੈਂ ਮਰਨੀ ਮਰ ਜਾਵਾਂਗਾ, ਮੈਨੂੰ ਇਹ ਸਜ਼ਾ ਕਬੂਲ ਹੈ, ਪਰ ਮੈਂ ਇਹ ਗੱਲ ਨਹੀਂ ਕਹਿ ਸਕਦਾ ਮੈਂ ਗੁਰੂ ਰਾਮ ਸਿੰਘ ਦਾ ਸਿੱਖ ਨਹੀਂ। ਇਹ ਛੋਟੇ ਜਿਹੇ ਬੱਚੇ ਦੀ ਬਹੁਤ ਤਗੜੀ ਸ਼ਹੀਦੀ ਹੈ ਜੀ। ਫਿਰ ਇਸ ਬੱਚੇ ਨੇ ਉਦੋਂ ਤੱਕ ਉਹਦਾ ਦਾੜਾ ਨਹੀਂ ਛੱਡਿਆ ਜਦੋਂ ਤੱਕ ਇਸ ਬੱਚੇ ਦੀ ਬਾਹਾਂ ਕੱਟ ਕੇ ਗਲਾ ਕਿਰਪਾਨ ਨਾਲ ਕੱਟਿਆ ਗਿਆ, ਤਾਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਜੀ। ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀਗਾ ਤਾਂ ਗੁਰੂ ਰਾਮ ਸਿੰਘ ਜੀ ਦੇ ਜਿਹੜੇ ਖਿਲਾਫ ਅੰਗਰੇਜ਼ ਸਰਕਾਰ ਬਹੁਤ ਤਕੜਾ ਇੱਕ ਸੰਗਠਨ ਉਹਨਾਂ ਦਾ ਹੋ ਗਿਆ, ਤੇ ਉਹਨਾਂ ਨੇ ਇਹ ਦੇਖਿਆ ਵੀ ਗੁਰੂ ਰਾਮ ਸਿੰਘ ਜੀ ਦਾ ਸਾਰਾ ਕੁਝ ਹੀ ਗੁਰੂ ਰਾਮ ਸਿੰਘ ਜੀ ਦੀ ਅ, ਅਗਵਾਈ ਹੇਠ ਹੋ ਰਿਹਾ ਹੈ। ਤਾਂ ਉਹਨਾਂ ਨੇ ਸਲਾਹ ਮਸ਼ਵਰਾ ਕਰਕੇ ਗੁਰੂ ਰਾਮ ਸਿੰਘ ਜੀ ਨੂੰ ਹੀ ਜਿਹੜਾ ਵਿਦੇਸ਼ ਵਿਦੇਸ਼ ਭੇਜ ਦਿੱਤਾ। ਤਾਂ ਇਹ ਅੱਧੀ ਰਾਤ ਨੂੰ ਸ਼੍ਰੀ ਭੈਣੀ ਸਾਹਿਬ ਤੋਂ ਗੁਰੂ ਰਾਮ ਸਿੰਘ ਜੀ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਨੂੰ ਅੱਧੀ ਰਾਤ ਨੂੰ ਉਹਨਾਂ ਨੂੰ ਭੈਣੀ ਸਾਹਿਬ ਤੋਂ ਬਾਹਰ ਲੈ ਕੇ ਗਏ ਜੀ। ਇਹ ਉਹ- ਇਹ ਉਹਦੀ ਤਸਵੀਰ ਆ ਜੀ। ਅੱਗੇ ਕਿਲੇ ਨੇ, ਕਿਹੜੇ ਕਿਹੜੇ ਕਿਲੇ ਦੇ ਵਿੱਚ ਗੁਰੂ ਰਾਮ ਸਿੰਘ ਜੀ ਨੂੰ ਰੱਖਿਆ ਗਿਆ। ਤਾਂ ਅੰਗਰੇਜ਼ ਅੰਗਰੇਜ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਨਾਮਧਾਰੀ ਸਿੱਖਾਂ ਨੂੰ ਸਜ਼ਾਵਾਂ ਮਿਲੀਆਂ, ਜਿਹੜੀਆਂ ਕਿ ਬਹੁਤ ਹੀ ਕਠਿਨ ਸ- ਸਜ਼ਾਵਾਂ ਸੀਗੀਆਂ, ਸਿੱਖਾਂ ਨੂੰ ਮਿਲੀਆਂ। ਸਿੱਖਾਂ ਦੇ ਆਪ- ਨਾਮਧਾਰੀ ਸਿੱਖਾਂ ਦੀਆਂ ਜ਼ਮੀਨਾਂ ਦਾ ਜਾਇਦਾਦਾਂ ਜਿਹੜੇ ਕਿ ਔਰ ਗਹਿਣਾ ਸੀਗਾ, ਸਾਰਾ ਹੀ ਅੰਗਰੇਜ਼ਾਂ ਨੇ ਆਪਣੇ ਕਬਜ਼ੇ 'ਚ ਕਰ ਲਿਆ ਨਜਾਇਜ਼ ਹੀ, ਸਾਰਾ ਕੁਝ ਨਜਾਇਜ਼ ਹੀ। ਇੱਕ ਇਹ ਸਾਰਾ ਕੁਝ ਹੀ ਉਹਦਾ। ਹੋਰ ਨਾਮਧਾਰੀ ਸਿੱਖਾਂ ਨੂੰ ਭਾਰਤ ਦੀ ਆਜ਼ਾਦੀ ਵਾਸਤੇ ਹੀ ਪਾਣੀਆਂ ਦੇ ਵਿੱਚ ਡੋਬ ਡੋਬ ਕੇ ਮਾਰਿਆ ਗਿਆ, ਪੱਥਰ ਬੰਨ੍ਹ ਕੇ ਸਮੁੰਦਰਾਂ ਦੇ ਵਿੱਚ ਸੁੱਟ ਦਿੱਤਾ ਗਿਆ। ਤੇ ਇਹ ਸਾਰਾ ਕੁਝ ਇੱਕ ਨਾਮਧਾਰੀ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਲੈ ਕੇ ਇਹ ਸਾਰਾ ਕੁਝ ਲਾਇਆ ਗਿਆ ਜੀ। ਤਾਂ ਬਾਕੀ।